ਸਤਿ ਸ਼੍ਰੀ ਅਕਾਲ, ਮੈਂ ਰੁਪਿੰਦਰ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। Program : Aitwaar ਵੇਖ ਰਹੇ ਹੋ ਤੁਸੀਂ ਤੇ ਤੁਹਾਡਾ ਦਿਨ ਹੈ ਜਿਹੜਾ ਉਹ ਬਹੁਤ ਸੋਹਣਾ ਹੋਵੇ, ਕਿਉਂਕਿ ਸਵੇਰੇ ਅੱਠ ਸਾਢੇ ਅੱਠ ਵਜੇ ਆਪਾਂ ਇਹ ਪ੍ਰੋਗਰਾਮ ਹੈ ਜਿਹੜਾ ਪਬਲਿਸ਼ ਕਰਦੇ ਹਾਂ ਤੇ ਤੁਸੀਂ ਦੇਖ ਰਹੇ ਹੋ ਇਸ ਵਕਤ। ਤੇ ਇਸ ਪ੍ਰੋਗਰਾਮ ਨੂੰ ਅੱਜ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਬੜੀ ਪੁਰਾਣੀ ਗੱਲ ਮੈਨੂੰ ਯਾਦ ਆ ਗਈ। ਮੈਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਮਿਲੀ ਸੀ ਤਾਂ ਉਹ ਆਪਣੇ ਭੈਣ ਦੀ ਗੱਲ ਕਰਨ ਲੱਗ ਗਏ, ਕਹਿੰਦੇ ਕਿ ਉਹਨਾਂ ਦੇ ਜਿਹੜੇ ਹਸਬੈਂਡ ਨੇ ਉਹ ਇਸ ਦੁਨੀਆ ਤੋਂ ਚਲੇ ਗਏ ਨੇ ਤੇ ਇਸ ਵਕਤ ਇਮੋਸ਼ਨਲੀ ਤਾਂ ਉਹ ਔਖੇ ਹੈਗੇ ਹੀ ਨੇ, ਪਰ ਜ਼ਿਆਦਾਤਰ ਪਰਿਵਾਰਾਂ ਦੇ ਵਿੱਚ ਜਿਹੜੀ ਚੀਜ਼ ਇੱਕ ਕੁੜੀਆਂ ਨਾਲ ਵਾਪਰਦੀ ਆ ਉਹ ਇਹੀ ਹੁੰਦੀ ਆ ਕਿ ਉਹਨਾਂ ਨੂੰ ਘਰ ਦੀ ਕੋਈ ਵੀ ਪ੍ਰੋਪਰਟੀ, ਕੋਈ ਜਾਇਦਾਦ ਹੈ ਜਾਂ ਪੈਸੇ ਬਾਰੇ ਬਹੁਤ ਕੁਝ ਜ਼ਿਆਦਾ ਪਤਾ ਨਹੀਂ ਹੁੰਦਾ। ਅਤੇ ਦੂਜੀ ਚੀਜ਼ ਉਹਨਾਂ ਨੇ ਇਹ ਕਹੀ ਸੀ ਕਿ ਕਿ ਅੱਜ ਦਾ ਜਿਹੜਾ ਸਮਾਂ ਹੈ ਉਹ ਇਹੀ ਸਮਾਂ ਹੈ ਕਿ ਜਦੋਂ ਬੰਦਾ ਦੁਨੀਆ ਤੋਂ ਚਲਿਆ ਜਾਂਦਾ ਤਾਂ ਜਿਹੜਾ ਘਰ-ਬਾਰ ਹੈ ਜਾਂ ਸਭ ਕੁਛ ਹੁੰਦਾ ਉਹ ਜ਼ਿਆਦਾਤਰ ਮਾਵਾਂ ਨੂੰ ਸੰਭਾਲਣਾ ਪੈਂਦਾ ਅਤੇ ਉਸ ਵਕਤ ਤੱਕ ਉਹਨਾਂ ਨੂੰ ਕੁਛ ਨਹੀਂ ਪਤਾ ਹੁੰਦਾ ਪਰਿਵਾਰ ਬਾਰੇ, ਪੈਸੇ ਬਾਰੇ, ਜਾਂ ਫਿਰ ਕਈ ਵਾਰੀ ਅਸੀਂ ਨੌਕਰੀ ਵੀ ਨਹੀਂ ਕਰਦੇ ਹੁੰਦੇ ਤਾਂ ਸਾਡੇ ਹੱਥ 'ਚ ਵੀ ਪੈਸਾ ਨਹੀਂ ਹੁੰਦਾ। ਅਤੇ ਮੈਨੂੰ ਇਹ ਗੱਲ ਅੱਜ ਯਾਦ ਆ ਗਈ ਤਾਂ ਮੈਂ ਸੋਚਿਆ ਕਿ ਇਸੇ ਵਿਸ਼ੇ 'ਤੇ ਆਪਾਂ ਗੱਲਬਾਤ ਕਰਦੇ ਹਾਂ। ਮੈਂ ਬਹੁਤ ਸਾਰੀਆਂ ਇਹੋ ਜਿਹੀਆਂ ਕੁੜੀਆਂ ਨੂੰ ਅਕਸਰ ਮਿਲਦੀ ਹਾਂ ਕਿ ਜਿਹੜੀਆਂ ਜ਼ਿੰਦਗੀ ਦੇ ਵਿੱਚ ਕੋਈ ਔਖ ਸੌਖ ਹੰਢਾ ਰਹੀਆਂ ਹੁੰਦੀਆਂ ਨੇ, ਪਰ ਉਹਨਾਂ ਤੋਂ ਆਪਣੀ ਜ਼ਿੰਦਗੀ ਦੇ ਫੈਸਲੇ ਨਹੀਂ ਕੀਤੇ ਜਾਂਦੇ, ਕਿਉਂਕਿ ਉਹਨਾਂ ਨੂੰ ਲੱਗਦਾ ਹੁੰਦਾ ਕਿ ਸਭ ਤੋਂ ਵੱਡੀ ਧੇਰਾ ਜਿਹੜੀ ਕਿਸੇ ਵੀ ਬੰਦੇ ਦੀ ਹੁੰਦੀ ਹੈ ਪੈਸਾ, ਉਹ ਉਹਨਾਂ ਕੋਲੇ ਨਹੀਂ ਹੁੰਦਾ। ਅਤੇ ਜ਼ਿਆਦਾਤਰ ਕੁੜੀਆਂ ਜਦੋਂ ਜ਼ਿੰਦਗੀ 'ਚ ਕੁਛ ਇੱਦਾਂ ਦਾ ਵਾਪਰਦਾ ਤਾਂ ਉਹ ਸਹੁਰਿਆਂ 'ਤੇ ਜਾਂ ਫਿਰ ਆਪਣੇ ਸ਼ਰੀਕੇ 'ਤੇ ਡਿਪੈਂਡੈਂਟ ਹੋ ਜਾਂਦੀਆਂ ਨੇ ਅਤੇ ਉੱਥੇ ਫਿਰ ਜਿਸ ਬੰਦੇ 'ਤੇ ਤੁਸੀਂ ਡਿਪੈਂਡੈਂਟ ਹੋ ਉਹ ਤੁਹਾਡੇ ਨਾਲ ਆਪਣੀ ਮਰਜ਼ੀ ਦਾ ਵਿਹਾਰ ਕਰਦਾ। ਅਤੇ ਬਹੁਤ ਸਾਰੇ ਜਿਹੜੇ ਸਾਡੇ ਸਟਰੈਸ ਨੇ, ਸਾਡਾ ਡਿਪਰੈਸ਼ਨ ਹੈ, ਕਈ ਵਾਰੀ ਇਹੋ ਜਿਹੇ ਕਾਰਨਾਂ ਕਰਕੇ ਹੀ ਹੁੰਦਾ। ਅਤੇ ਅੱਜ ਆਪਾਂ ਇਹਨਾਂ ਗੱਲਾਂ 'ਤੇ ਹੀ ਗੱਲਬਾਤ ਕਰਦੇ ਹਾਂ। ਪਹਿਲੀ ਗੱਲ, ਕਈ ਵਾਰੀ ਕੁੜੀਆਂ ਨੂੰ ਪਰਵਰਿਸ਼ ਦੇ ਵਿੱਚ ਇਹ ਚੀਜ਼ ਮਿਲੀ ਹੁੰਦੀ ਹੈ ਕਿ ਬਹੁਤ ਜ਼ਿਆਦਾ ਚੰਗੇ ਬਣ ਕੇ ਦਿਖਾਉਣ ਦੇ ਚੱਕਰ ਦੇ ਵਿੱਚ ਅਸੀਂ ਪੜ੍ਹ ਲਿਖ ਕੇ ਵੀ ਬਹੁਤ ਬਹੁਤ ਸਾਲ ਮੂਰਖਾਂ ਵਾਂਗੂ ਵਿਹਾਰ ਕਰਦੇ ਰਹਿੰਦੇ ਹਾਂ। ਜਦੋਂ ਅਸੀਂ ਕਿਸੇ ਨਵੇਂ ਪਰਿਵਾਰ ਦੇ ਵਿੱਚ ਜਾਂਦੇ ਹਾਂ, ਉਹ ਮੇਰੇ ਸਮੇਤ ਸਾਰੇ ਲੋਕਾਂ ਨੇ ਕੀਤਾ ਹੋਊਗਾ ਅਤੇ ਕਰਨਾ ਵੀ ਪੈਂਦਾ ਹੈ, ਕਿਉਂਕਿ ਜਦੋਂ ਅਸੀਂ ਕਿਸੇ ਨਵੇਂ ਪਰਿਵਾਰ 'ਚ ਜਾਂਦੇ ਹਾਂ ਤਾਂ ਸਾਨੂੰ ਘਰੋਂ ਇਹ ਕਹਿ ਕੇ ਭੇਜਿਆ ਜਾਂਦਾ ਹੈ ਕਿ ਤੁਸੀਂ ਉਸ ਪਰਿਵਾਰ ਮੁਤਾਬਕ ਢਲਣਾ, ਉਸ ਪਰਿਵਾਰ ਨੂੰ ਆਪਣਾ ਪਰਿਵਾਰ ਸਮਝਣਾ, ਅਤੇ ਉਹ ਸਾਨੂੰ ਕਰਨਾ ਵੀ ਚਾਹੀਦਾ, ਪਰ ਉਹ ਕਰਨਾ ਚਾਹੀਦਾ ਆਪਣੀ ਜ਼ਿੰਮੇਵਾਰੀਆਂ ਦੇ ਵਿੱਚ। ਅਤੇ ਪਰ ਅਸੀਂ ਇਹ ਜਿਹੜੀ ਚੀਜ਼ ਆ ਇਹ ਆਪਣੇ ਫੈਸਲਿਆਂ 'ਚ ਵੀ ਕਰਦੇ ਰਹਿੰਦੇ ਹੋ। ਮੰਨ ਲਓ ਕਿ ਤੁਸੀਂ ਕੁਛ ਕਮਾਉਂਦੇ ਹੋ ਤਾਂ ਉਹਦਾ ਕੁਝ ਵੀ ਹਿੱਸਾ ਜਿਹੜਾ ਕੁੜੀਆਂ ਜ਼ਿਆਦਾਤਰ ਆਪਣੇ ਲਈ ਨਹੀਂ ਰੱਖਦੀਆਂ। ਤੁਹਾਡਾ ਫਰਜ਼ ਹੁੰਦਾ ਕਿ ਤੁਸੀਂ ਆਪਣੇ ਪਰਿਵਾਰ ਦੇ ਖਰਚਿਆਂ ਦੇ ਵਿੱਚ ਜ਼ਿੰਮੇਵਾਰੀ ਨਿਭਾਉਣੀ ਆ, ਪਰਿਵਾਰ ਦੇ ਕੰਮਾਂ ਦੇ ਵਿੱਚ ਜ਼ਿੰਮੇਵਾਰੀ ਨਿਭਾਉਣੀ ਆ, ਪਰ ਜੇ ਥੋੜ੍ਹਾ ਜਿਹਾ ਵੀ ਹਿੱਸਾ ਤੁਸੀਂ ਆਪਣੇ ਲਈ ਨਹੀਂ ਰੱਖਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਈ ਵਾਰ ਇੰਨੇ ਛੋਟੇ ਛੋਟੇ ਫੈਸਲੇ ਹੁੰਦੇ ਆ ਜਿਹੜੇ ਸਾਡੇ ਤੋਂ ਉਹ ਵੀ ਨਹੀਂ ਹੁੰਦੇ ਹੁੰਦੇ।
ਭਾਵੇਂ ਕੋਈ ਵੀ ਬੰਦਾ ਕਵੇ ਕਿ ਇਹ ਚੰਗੀ ਮੱਤ ਨਹੀਂ ਹੈਗੀ ਜਿਹੜੀ ਅਸੀਂ ਕੁੜੀਆਂ ਨੂੰ ਦੇ ਰਹੇ ਹਾਂ, ਪਰ ਮੈਨੂੰ ਪਤਾ ਏ, ਮੈਂ ਆਪਣੀਆਂ ਮਾਵਾਂ ਤੋਂ ਲੈ ਕੇ, ਦਾਦੀਆਂ ਤੋਂ ਲੈ ਕੇ ਹੁਣ ਤੱਕ ਦੀ ਵੀ, ਸਾਡੀ ਜ਼ਿੰਦਗੀ ਤੱਕ ਵੀ ਇਹ ਚੀਜ਼ ਦੇਖੀ ਹੈ ਕਿ ਕਈ ਵਾਰੀ ਕੁੜੀਆਂ ਦੇ ਹੱਥ 'ਚ ਆਪਣਾ ਕੋਈ ਪੈਸਾ ਨਹੀਂ ਹੁੰਦਾ। ਜਦੋਂ ਅਸੀਂ ਨਵੇਂ ਪਰਿਵਾਰ ਦੇ ਵਿੱਚ ਜਾਂਦੇ ਹਾਂ ਤਾਂ ਸਾਨੂੰ ਜ਼ਰੂਰ ਉਹਨਾਂ ਦੀਆਂ ਜਿਹੜੀਆਂ ਸਾਰੀਆਂ ਗੱਲਾਂ ਨੇ ਉਹ ਮੰਨਣੀਆਂ ਸੁਣਨੀਆਂ ਚਾਹੀਦੀਆਂ ਨੇ। ਉਸ ਪਰਿਵਾਰ ਦੇ ਜਿਹੜੇ ਰੀਤੀ ਰਿਵਾਜ਼ ਨੇ, ਉਸ ਪਰਿਵਾਰ ਦਾ ਜਿਹੜਾ ਰਹਿਣ ਸਹਿਣ ਆ, ਉਹ ਸਾਨੂੰ ਬੜੇ ਪਿਆਰ ਨਾਲ ਅਪਣਾਉਣਾ ਚਾਹੀਦਾ। ਕਈ ਵਾਰੀ ਪਰਿਵਾਰਾਂ ਦੇ ਵਿੱਚ ਉੱਚੀਆਂ ਨੀਵੀਆਂ ਗੱਲਾਂ ਵੀ ਹੋ ਜਾਂਦੀਆਂ ਨੇ, ਉਹ ਵੀ ਕਈ ਵਾਰੀ ਤੁਹਾਨੂੰ ਆਪਾਂ ਕਹਿੰਦੇ ਹੁੰਦੇ ਕਿ ਜਿੱਥੇ ਰਿਸ਼ਤੇ ਨਿਭਾਉਣੇ ਹੁੰਦੇ ਨੇ ਉੱਥੇ ਸਾਨੂੰ ਝੁਕਣਾ ਪੈਂਦਾ। ਪਰ ਇਹ ਸਾਰੀਆਂ ਚੀਜ਼ਾਂ ਤੁਸੀਂ ਕਰੋ, ਪਰ ਜੇ ਤੁਸੀਂ ਕੁਛ ਕਮਾਉਂਦੇ ਹੋ ਜਾਂ ਨਹੀਂ ਵੀ ਕਮਾਉਂਦੇ। ਇੱਕ ਵਾਰੀ ਮੈਂ ਇੱਕ ਪਰਿਵਾਰ ਨੂੰ ਮਿਲੀ ਸੀ ਤਾਂ ਉਹ ਭੈਣ ਕਹਿੰਦੇ ਕਿ ਮੇਰੇ ਘਰ ਵਾਲੇ ਦੇ ਨਾਲ ਬਹੁਤ ਸਾਰੇ ਜਿਹੜੇ ਵਪਾਰੀ ਨੇ ਗੁਜਰਾਤ ਦੇ, ਉਹ ਬਿਜ਼ਨਸ ਕਰਦੇ ਨੇ, ਅਤੇ ਕਹਿੰਦੇ ਉਹ ਅਕਸਰ ਕਹਿੰਦੇ ਹੁੰਦੇ ਨੇ ਕਿ ਸਾਡੇ ਘਰਾਂ ਦੇ ਵਿੱਚ ਜਿਹੜੀਆਂ ਬੀਬੀਆਂ ਜੋਬ ਨਹੀਂ ਕਰਦੀਆਂ, ਉਹਨਾਂ ਨੂੰ ਅਸੀਂ ਆਪਣੀ ਕਮਾਈ ਦਾ ਥੋੜ੍ਹਾ ਜਿਹਾ ਹਿੱਸਾ ਦਿੰਦੇ ਹਾਂ, ਅਤੇ ਉਹ ਜਦੋਂ ਸਾਨੂੰ ਕੋਈ ਔਖ ਸੌਖ ਹੁੰਦੀ ਆ ਤਾਂ ਸਾਨੂੰ ਉਹ ਉਸ ਵੇਲੇ ਮਦਦ ਵੀ ਕਰਦੀਆਂ ਨੇ, ਜਾਂ ਫਿਰ ਉਹ ਉਹਦੇ ਗਹਿਣੇ ਖਰੀਦਦੀਆਂ ਨੇ, ਜਾਂ ਆਪਣੇ ਨਾਂ ਬੈਂਕ ਦੇ ਵਿੱਚ ਉਹ ਪੈਸਾ ਰੱਖਦੀਆਂ ਨੇ। ਆਪਾਂ ਜਿੰਨਾ ਮਰਜ਼ੀ ਕਹਿ ਲਈਏ, ਪੈਸੇ ਦਾ ਜਿਹੜਾ ਹੁਸਨ ਹੈ ਜਾਂ ਪੈਸੇ ਦਾ ਜਿਹੜਾ ਕੋਨਫੀਡੈਂਸ ਆ, ਉਹ ਵੱਖਰਾ ਹੀ ਹੁੰਦਾ। ਪੈਸਾ ਜ਼ਿੰਦਗੀ 'ਚ ਸਭ ਕੁਛ ਨਹੀਂ ਹੁੰਦਾ, ਪਰ ਪੈਸੇ ਬਿਨਾਂ ਜ਼ਿੰਦਗੀ 'ਚ ਕੁਝ ਵੀ ਨਹੀਂ ਹੁੰਦਾ, ਇਹ ਵੀ ਸੱਚ ਹੈ। ਜਦੋਂ ਕੁੜੀਆਂ ਨੌਕਰੀ ਕਰਦੀਆਂ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਿੰਨਾ ਜ਼ਿਆਦਾ ਜਿਹੜਾ ਵਰਕਲੋਡ ਸਾਡੇ 'ਤੇ ਵੱਧ ਜਾਂਦਾ, ਕਿਉਂਕਿ ਅਸੀਂ ਘਰੇ ਵੀ ਕੰਮ ਕਰਨਾ ਹੁੰਦਾ ਅਤੇ ਫਿਰ ਅਸੀਂ ਬਾਹਰ ਜਾ ਕੇ ਕੰਮ ਕਰਨਾ ਹੁੰਦਾ, ਫਿਰ ਬਾਹਰੋਂ ਆ ਕੇ ਫਿਰ ਅਸੀਂ ਘਰੇ ਕੰਮ ਕਰਨਾ ਹੁੰਦਾ। ਕਈ ਵਾਰੀ ਕੰਮਕਾਜੀ ਕੁੜੀਆਂ ਲਈ ਕਿਹਾ ਜਾਂਦਾ ਹੈ ਕਿ ਉਹ ਕੁੜੀਆਂ ਨੇ ਜਿਹੜੀਆਂ ਕੰਮ ਤੋਂ ਕੰਮ 'ਤੇ ਹੀ ਪਰਤਦੀਆਂ ਨੇ। ਅਤੇ ਜੇ ਅਸੀਂ ਇੰਨਾ ਜ਼ਿਆਦਾ ਕੁਝ ਜ਼ਿੰਦਗੀ ਦੇ ਵਿੱਚ ਹੈਂਡਲ ਕਰ ਰਹੇ ਹਾਂ ਕਿ ਬਾਰ੍ਹਾਂ ਘੰਟਿਆਂ ਦੇ ਵਿੱਚ ਅਸੀਂ ਇੰਨੀ ਸਪੀਡ ਨਾਲ ਸਾਰਾ ਕੁਛ ਮੈਨੇਜ ਕਰਦੇ ਹਾਂ, ਆਪਣਾ ਪਰਿਵਾਰ ਕਰ ਰਹੇ ਹਾਂ, ਆਪਣੇ ਬੱਚੇ ਕਰ ਰਹੇ ਹਾਂ, ਆਪਣਾ ਕੰਮ ਕਰ ਰਹੇ ਹਾਂ, ਫਿਰ ਆਪਣਾ ਘਰ ਦਾ ਕੰਮ ਵੀ ਕਰ ਰਹੇ ਹਾਂ, ਤਾਂ ਮੈਨੂੰ ਲੱਗਦਾ ਕਿ ਜੇ ਉੱਥੇ ਥੋੜ੍ਹੇ ਜਿਹੇ ਇੱਦਾਂ ਦੇ ਫੈਸਲੇ ਕਰਨੇ ਅਸੀਂ ਸਿੱਖ ਜਾਈਏ ਤਾਂ ਉਹ ਸਾਡੀ ਮੈਂਟਲ ਹੈਲਥ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਅਸੀਂ ਕਮਾ ਵੀ ਰਹੇ ਹਾਂ ਪਰ ਸਾਡੇ ਹੱਥ 'ਚ ਕੁਛ ਨਹੀਂ, ਤਾਂ ਮੈਨੂੰ ਲੱਗਦਾ ਫਿਰ ਸਾਡੀ ਹਾਲਤ ਆ ਨਾ ਜਿਹੜੀ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਜਿਵੇਂ ਦੀ ਹਾਲਤ ਸਾਡੀਆਂ ਮਾਵਾਂ ਦੀ ਸੀ, ਉਵੇਂ ਦੀ ਉਹ ਰਹੂਗੀ। ਜੇ ਅਸੀਂ ਥੋੜ੍ਹੇ ਬਹੁਤੇ ਪੈਸੇ ਆਪਣੇ ਖਾਤਿਆਂ 'ਚ ਆਪਣੇ ਚੰਗੇ ਮਾੜੇ ਸਮੇਂ ਲਈ ਰੱਖਣੇ ਸ਼ੁਰੂ ਕਰ ਦਈਏ ਨਾ, ਤਾਂ ਉਹਦਾ ਕੋਨਫੀਡੈਂਸ ਵਾਕਈ ਮਤਲਬ ਪਰਿਵਾਰ ਵਾਲੇ ਵੀ ਦੇਖਣਗੇ ਕਿ ਕੁੜੀਆਂ ਦੇ ਚਿਹਰਿਆਂ 'ਤੇ ਵੱਖਰਾ ਹੀ ਹੁੰਦਾ। ਅੱਜ ਕੱਲ੍ਹ ਹਰ ਕੋਈ ਮੁੰਡਾ ਚਾਹੁੰਦਾ ਹੈ ਕਿ ਉਹਨੂੰ ਇੰਡੀਪੈਂਡੈਂਟ ਕੁੜੀ ਚਾਹੀਦੀ ਹੈ ਜਿਹੜੀ ਆਪਣੇ ਪੈਰਾਂ 'ਤੇ ਖੜ੍ਹੀ ਹੋਵੇ, ਆਪ ਕਮਾਉਂਦੀ ਹੋਵੇ। ਪਰ ਇੰਡੀਪੈਂਡੈਂਟ ਹੋਣ ਦਾ ਮਤਲਬ ਇਹੀ ਨਹੀਂ ਹੁੰਦਾ ਕਿ ਤੁਹਾਡਾ ਕਮਾਉਣਾ ਜ਼ਰੂਰੀ ਆ। ਉਹਦਾ ਮਤਲਬ ਇਹ ਵੀ ਹੁੰਦਾ ਵੀ ਜੇ ਕੁੜੀ ਆਪਣੇ ਕੰਮ ਆਪ ਕਰ ਸਕਦੀ ਆ, ਆਪਣੇ ਫੈਸਲੇ ਆਪ ਕਰ ਸਕਦੀ ਆ, ਛੋਟੀਆਂ ਛੋਟੀਆਂ ਚੀਜ਼ਾਂ ਲਈ ਤੁਹਾਡੇ 'ਤੇ ਡਿਪੈਂਡੈਂਟ ਨਹੀਂ ਹੈਗੀ, ਉਹ ਵੀ ਇੰਡੀਪੈਂਡੈਂਟ ਕੁੜੀਆਂ ਹੀ ਹੁੰਦੀਆਂ ਨੇ। ਜਦੋਂ ਕੁੜੀਆਂ ਨੂੰ ਘਰਾਂ ਦੇ ਵਿੱਚ ਥੋੜ੍ਹੀ ਜਿਹੀ ਇੱਦਾਂ ਦੀ ਫਰੀਡਮ ਦਿੱਤੀ ਜਾਂਦੀ ਹੈ ਕਿ ਉਹ ਆਪਣੇ ਫੈਸਲੇ ਆਪ ਕਰਨ, ਆਪਣੇ ਪੈਸਿਆਂ ਦੇ ਫੈਸਲੇ ਆਪ ਕਰਨ, ਆਪਣੇ ਨਿਆਣਿਆਂ ਦੇ ਫੈਸਲੇ ਆਪ ਕਰਨ, ਤਾਂ ਮੈਨੂੰ ਲੱਗਦਾ ਕਿ ਤੁਸੀਂ ਵੇਖੋਗੇ ਉਸ ਚੀਜ਼ ਦਾ ਜਿਹੜਾ ਅਸਰ ਆ ਨਾ ਪੂਰੇ ਪਰਿਵਾਰ 'ਤੇ ਹੁੰਦਾ। ਉਹ ਕੁੜੀਆਂ ਇੰਨੇ ਕੋਨਫੀਡੈਂਸ ਨਾਲ ਸੁਸਾਇਟੀ 'ਚ ਵਿਚਰਦੀਆਂ ਨੇ, ਘਰ 'ਚ ਵਿਚਰਦੀਆਂ ਨੇ, ਆਪਣੇ ਫੈਸਲੇ ਕਰਦੀਆਂ ਨੇ, ਆਪਣੇ ਬੱਚਿਆਂ ਨੂੰ ਬੜੇ ਕੋਨਫੀਡੈਂਸ ਨਾਲ ਪਾਲਦੀਆਂ ਨੇ। ਉਹ ਨਿਆਣੇ ਵੀ ਵੱਖਰੇ ਢੰਗ ਦੇ ਹੁੰਦੇ ਆ। ਅਤੇ ਮੈਨੂੰ ਲੱਗਦਾ ਕਿ ਇੱਦਾਂ ਦੀਆਂ ਚੀਜ਼ਾਂ ਜੇ ਅਸੀਂ ਪਰਿਵਾਰਾਂ ਦੇ ਵਿੱਚ ਕਰਦੇ ਹਾਂ ਤਾਂ ਉਹਦਾ ਸਾਰੇ ਪਰਿਵਾਰ ਨੂੰ ਫਾਇਦਾ ਹੁੰਦਾ। ਅਤੇ ਕੁੜੀਆਂ ਦੀ ਤਾਂ ਵੈਸੇ ਵੀ ਆਦਤ ਹੁੰਦੀ ਆ, ਜਿਹੜੀਆਂ ਜਨਾਨੀਆਂ ਹੁੰਦੀਆਂ ਨੇ, ਕਿ ਜੇ ਉਹਨਾਂ ਕੋਲ ਥੋੜ੍ਹੇ ਜਿਹੇ ਵੀ ਪੈਸੇ ਹੋਣ ਤਾਂ ਉਹਨਾਂ ਨੂੰ ਕਿਰਸ ਆ ਜਿਹੜੀ ਉਹ ਬਚਪਨ ਤੋਂ ਹੀ ਉਹਨਾਂ ਦੇ ਅੰਦਰ ਹੁੰਦੀ ਆ। ਮਾਵਾਂ ਸਾਨੂੰ ਪਾਲਦੀਆਂ ਹੀ ਇਸੇ ਢੰਗ ਨਾਲ ਨੇ ਵੀ ਔਖ ਸੌਖ ਲਈ ਜਿਹੜਾ ਪੈਸਾ ਉਹ ਸਾਨੂੰ ਸੰਭਾਲਣਾ ਆਉਂਦਾ ਹੁੰਦਾ। ਛੋਟੀਆਂ ਛੋਟੀਆਂ ਚੀਜ਼ਾਂ ਤੁਹਾਨੂੰ ਕਿੰਨੇ ਜਣਿਆਂ ਨੂੰ ਯਾਦ ਆ ਗਈਆਂ ਹੋਣਗੀਆਂ ਕਿ ਜਦੋਂ ਅਸੀਂ ਘਰਾਂ ਦੀਆਂ ਰਸੋਈਆਂ ਦੇ ਵਿੱਚ ਕਈ ਵਾਰੀ ਕੋਈ ਡੱਬਾ ਫਰੋਲਦੇ ਹੁੰਦੇ ਸੀ ਤਾਂ ਉਹ 'ਚੋਂ ਥੋੜ੍ਹੇ ਥੋੜ੍ਹੇ ਪੈਸੇ ਨਿਕਲੇ ਆਉਂਦੇ ਹੁੰਦੇ ਸੀ ਅਤੇ ਉਹ ਪੈਸੇ ਔਖੇ ਸੌਖੇ ਵੇਲੇ ਸਾਡੀਆਂ ਮਾਵਾਂ ਨੇ ਰੱਖੇ ਹੁੰਦੇ ਸੀਗੇ। ਮੈਨੂੰ ਯਾਦ ਹੈ ਕਿ ਸਾਡੇ ਮੰਮੀ ਹੁਣੀ ਕਹਿੰਦੇ ਹੁੰਦੇ ਸੀਗੇ ਕਿ ਜਦੋਂ ਤੁਸੀਂ ਕੁੜੀ ਨੂੰ ਵਿਆਹੁੰਦੇ ਹੋ ਨਾ ਤਾਂ ਉਹਨੂੰ ਕੁਛ ਨਾ ਦਿਓ, ਜਿਹੜੀਆਂ ਪੇਟੀਆਂ ਨੇ, ਰਜ਼ਾਈਆਂ ਨੇ, ਜਿਹੜਾ ਤੁਸੀਂ ਫਰਨੀਚਰ ਦਿੰਦੇ ਹੋ, ਇਹਦੀ ਇੱਕ ਵਕਤ, ਇਹਦਾ ਇੱਕ ਉਮਰ ਹੁੰਦੀ ਆ ਅਤੇ ਉਮਰ ਤੋਂ ਬਾਅਦ ਇਹ ਬੇਕਾਰ ਹੋ ਜਾਂਦਾ। ਅਤੇ ਸਾਡੇ ਘਰਾਂ 'ਚ ਕਿਹਾ ਜਾਂਦਾ ਹੁੰਦਾ ਸੀ ਵੀ ਜੇ ਤੁਸੀਂ ਦੇਣਾ ਚਾਹੁੰਦੇ ਹੋ, ਜੇ ਤੁਹਾਡੀ ਪਹੁੰਚ ਆ ਤਾਂ ਕੁੜੀ ਨੂੰ ਸੋਨਾ ਦਿਓ। ਉਹ ਸੋਨਾ ਕੁੜੀ ਦਾ ਆਪਣਾ ਵੀ ਕੋਨਫੀਡੈਂਸ ਵਧਾਉਂਦਾ ਸੀ ਅਤੇ ਔਖ ਸੌਖ ਵੇਲੇ ਬੇਸ਼ੱਕ ਵਰਤ ਉਹਨੂੰ ਪਰਿਵਾਰ ਹੀ ਲੈਂਦਾ ਸੀਗਾ, ਪਰ ਉਹਨੂੰ ਪਤਾ ਹੁੰਦਾ ਸੀ ਕਿ ਮੈਂ ਇੰਨਾ ਹਿੱਸਾ ਹੈ ਜਿਹੜਾ ਉਹ ਕਿਸੇ ਕੰਮ ਲਈ ਘਰਦਿਆਂ ਨੂੰ ਦਿੱਤਾ ਏ। ਅਤੇ ਇੱਥੋਂ ਤੁਸੀਂ ਦੇਖੋ ਕਿ ਜਿਹੜੀਆਂ ਕੁੜੀਆਂ ਕੋਲ ਚਾਰ ਪੈਸੇ ਹੁੰਦੇ ਨੇ, ਜਿਹੜੀਆਂ ਕੁੜੀਆਂ ਕੋਲ ਚਾਰ ਗਹਿਣੇ ਹੁੰਦੇ ਨੇ, ਤਾਂ ਔਖੇ ਸੌਖੇ ਵੇਲੇ ਉਹ ਅਕਸਰ ਤੁਹਾਡੀ ਹੀ ਮਦਦ ਕਰਦੀਆਂ ਨੇ, ਉਹ ਉਹਨਾਂ ਪੈਸਿਆਂ ਨੂੰ ਕਿਤੇ ਲੈ ਕੇ ਨਹੀਂ ਜਾਂਦੀਆਂ। ਅਤੇ ਜਿਹੜੀ ਚੀਜ਼ ਅਸੀਂ ਬੇਹੱਦ ਜ਼ਿਆਦਾ ਨਜ਼ਰਅੰਦਾਜ਼ ਕਰਦੇ ਹਾਂ ਨਾ, ਮੈਂਟਲ ਹੈਲਥ, ਕਿ ਅੱਛਾ ਜੀ ਨਹੀਂ ਕੁੜੀਆਂ ਨੂੰ ਤਾਂ ਮਤਲਬ ਕਿਸੇ ਵੀ ਢੰਗ ਨਾਲ ਅਸੀਂ ਹੈਂਡਲ ਕਰ ਸਕਦੇ ਹਾਂ, ਨਹੀਂ, ਅੱਜ ਦੀ ਜਿਹੜੀ ਪੜ੍ਹੀ ਲਿਖੀ ਕੁੜੀ ਆ ਉਹ ਜਦੋਂ ਘਰ ਤੋਂ ਬਾਹਰ ਜਾਂਦੀ ਆ ਉਹਨੂੰ ਪਤਾ ਲੱਗਦਾ ਕਿ ਹੋਰ ਘਰਾਂ ਦੇ ਵਿੱਚ ਜਿਹੜੀਆਂ ਫੀਮੇਲ ਨੇ ਉਹ ਇੱਦਾਂ ਦੇ ਫੈਸਲੇ ਲੈਂਦੀਆਂ ਨੇ, ਉਹ ਆਪਣੇ ਲਈ ਆਹ ਸੋਚਦੀਆਂ ਨੇ, ਉਹ ਆਪਣੇ ਲਈ ਆਹ ਕਰਦੀਆਂ ਨੇ, ਉਹ ਆਪਣੇ ਲਈ ਆਹ ਖਰੀਦ ਰਹੀਆਂ ਨੇ। ਬੇਸ਼ੱਕ ਉਹ ਕਈ ਵਾਰੀ ਜਤਾਉਂਦੀਆਂ ਨਹੀਂ, ਪਰ ਉਸ ਚੀਜ਼ ਦਾ ਉਹਨਾਂ ਦੀ ਮੈਂਟਲ ਹੈਲਥ 'ਤੇ ਬਹੁਤ ਜ਼ਿਆਦਾ ਅਸਰ ਪੈਂਦਾ ਹੈ। ਫਿਰ ਉਹ ਉਹ ਆਪਾਂ ਕਹਿੰਦੇ ਨਾ ਕਿ ਕੁੜੀਆਂ ਚਿ ਕੁੜੀਆਂ ਰਹਿੰਦੀਆਂ ਨੇ, ਚਿੜੀਆਂ ਰਹਿੰਦੀਆਂ ਨੇ, ਘਰ ਤੋਂ ਬਾਹਰ ਕੰਮ ਕੀ ਕਰਨ ਲੱਗ ਗਈਆਂ, ਮਤਲਬ ਔਰਤਾਂ ਨੇ ਤਾਂ ਇੱਕ ਕੰਮ ਬਣਾ ਲਿਆ, ਡਿਪਰੈਸ਼ਨ, ਐਨਜ਼ਾਇਟੀ ਵਰਗੀਆਂ ਜਿਹੜੀਆਂ ਚੀਜ਼ਾਂ ਨੇ ਉਹਦੇ 'ਤੇ ਗੱਲਾਂ ਕਰਨ ਲੱਗ ਗਈਆਂ। ਨਹੀਂ, ਇਹ ਸਫਰ ਕਰਦੀਆਂ ਨੇ, ਤਾਂ ਕਰਕੇ ਆਪਾਂ ਉਸ ਚੀਜ਼ 'ਤੇ ਗੱਲਬਾਤ ਕਰਦੇ ਹਾਂ। ਅਤੇ ਜੇ ਤੁਸੀਂ ਜਨਾਨੀਆਂ ਦੇ ਹੱਥ ਥੋੜ੍ਹੇ ਬਹੁਤੇ ਜਾਇਦਾਦਾਂ ਦੇ ਫੈਸਲੇ ਦਿਓਗੇ, ਥੋੜ੍ਹੇ ਬਹੁਤੇ ਪੈਸਿਆਂ ਦੇ ਫੈਸਲੇ ਦਿਓਗੇ, ਮੈਨੂੰ ਲੱਗਦਾ ਹੈ ਕਿ ਉਹ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਣਗੀਆਂ, ਨਾ ਤਾਂ ਉਹ ਕਿਤੇ ਉਹਨੂੰ ਸੁੱਟਣਗੀਆਂ, ਨਾ ਉਹ ਕਿਤੇ ਗਵਾਉਣਗੀਆਂ, ਨਾ ਉਹ ਕਿਸੇ 'ਤੇ ਉਜਾੜ ਦੇਣਗੀਆਂ। ਹਾਲੇ ਬੰਦਿਆਂ ਨੂੰ ਥੋੜ੍ਹੀ ਬਹੁਤੀ ਆਦਤ ਹੋ ਸਕਦੀ ਹੈ ਕਿ ਵੀ ਉਹ ਪੈਸੇ ਨੂੰ ਉਸ ਢੰਗ ਨਾਲ ਕਈ ਵਾਰੀ ਨਹੀਂ ਸੰਭਾਲਦੇ, ਪਰ ਜਨਾਨੀਆਂ ਤਾਂ ਜਿਹੜੀਆਂ ਕੰਮ ਵੀ ਨਹੀਂ ਕਰਦੀਆਂ ਨਾ, ਉਹਨਾਂ ਕੋਲੇ ਵੀ ਬੱਚਤਾਂ ਹੁੰਦੀਆਂ ਨੇ। ਮੇਰੇ ਇੱਕ ਭੈਣ ਨੇ, ਉਹ ਲੈਕਚਰਾਰ ਸੀਗੇ, ਪਰ ਉਹਨਾਂ ਨੇ ਰਿਜ਼ਾਇਨ ਕਰਕੇ ਬੁਟੀਕ ਸਟਾਰਟ ਕੀਤਾ ਆਪਣਾ, ਅੱਜ ਤੋਂ ਤੇਰ੍ਹਾਂ ਚੌਦਾਂ ਸਾਲ ਪਹਿਲਾਂ ਦੀ ਗੱਲ ਹੈ। ਅਤੇ ਜਦੋਂ ਲੋਕਡਾਊਨ ਹੋਇਆ, ਸੋਰੀ, ਜਦੋਂ ਨੋਟਬੰਦੀ ਹੋਈ, ਤਾਂ ਭਾਅ ਜੀ ਸਾਨੂੰ ਹਾਸੇ ਹਾਸੇ 'ਚ ਦੱਸਦੇ ਹੁੰਦੇ ਨੇ, ਕਹਿੰਦੇ ਵੀ ਸਭ ਤੋਂ ਜ਼ਿਆਦਾ ਪੈਸੇ ਇਹਦੇ ਕੋਲੋਂ ਨਿਕਲੇ। ਮਤਲਬ ਤੁਸੀਂ ਦੇਖੋ ਵੀ ਬੱਚਤ ਕਰਨ ਦੀ ਜਿਹੜੀ ਆਦਤ ਆ, ਉਹ ਕੁੜੀਆਂ ਦੇ ਸੁਭਾਅ 'ਚ ਕਿੰਨੀ ਜ਼ਿਆਦਾ ਹੁੰਦੀ ਆ। ਜੇ ਆਪਾਂ ਮਹੀਨੇ ਦਾ ਖਰਚਾ ਇੱਕ ਕੁੜੀ ਨੂੰ ਫੜਾ ਦਈਏ ਜਾਂ ਫਿਰ ਇੱਕ ਮੁੰਡੇ ਨੂੰ ਫੜਾ ਦਈਏ, ਤਾਂ ਯਕੀਨਨ ਹੈ ਕਿ ਕੁੜੀ ਕੋਲੇ ਪੈਸੇ ਬਚੇ ਹੋਏ ਹੋਣਗੇ। ਅਤੇ ਇਹ ਚੀਜ਼ਾਂ ਨਾ ਤਾਂ ਕੋਈ ਈਗੋ ਨਾਲ ਜੁੜੀਆਂ ਹੋਈਆਂ ਨੇ ਕਿ ਵੀ ਅਸੀਂ ਸਿਖਾਉਂਦੇ ਹਾਂ ਕਿ ਤੁਸੀਂ ਈਗੋ ਰੱਖੋ, ਆਪਣਾ ਪੈਸਾ ਆਪਣੇ ਹੱਥ 'ਚ ਰੱਖੋ, ਨਹੀਂ। ਨਾ ਚਾਹੁੰਦੇ ਹੋਏ ਵੀ ਕਈ ਵਾਰੀ ਤੁਹਾਡੇ ਨਾਲ ਜ਼ਿੰਦਗੀ 'ਚ ਕੁਛ ਇਹੋ ਜਿਹਾ ਵਾਪਰ ਜਾਂਦਾ, ਦੁਨੀਆ ਤੋਂ ਤੁਹਾਡਾ ਜੀਵਨ ਸਾਥੀ ਤੁਰ ਜਾਂਦਾ, ਜਾਂ ਪਰਿਵਾਰ ਦੇ ਵਿੱਚ ਕੁਛ ਇਹੋ ਜਿਹਾ ਵਾਪਰ ਜਾਂਦਾ ਕਿ ਲੋਕਾਂ ਨੂੰ ਆਪਾਂ ਲੱਖਾਂ ਤੋਂ ਕੱਖ ਹੁੰਦੇ ਦੇਖਿਆ। ਅਤੇ ਉਸ ਵਕਤ ਲਈ ਜੇ ਕਿਸੇ ਨੇ ਪੈਸਾ ਬਚਾਇਆ ਹੁੰਦਾ ਜਾਂ ਚੰਗੇ ਮਾੜੇ ਵਕਤ ਲਈ ਸੰਭਾਲਿਆ ਹੁੰਦਾ, ਤਾਂ ਅਕਸਰ ਜਨਾਨੀਆਂ ਨੇ ਸੰਭਾਲਿਆ ਹੁੰਦਾ। ਅਤੇ ਉਹ ਵਕਤ ਬੇਸ਼ੱਕ ਅਸੀਂ ਨਹੀਂ ਕਹਿੰਦੇ ਕਿ ਕਿਸੇ 'ਤੇ ਆਵੇ, ਪਰ ਜਦੋਂ ਆਉਂਦਾ ਏ ਤਾਂ ਜੇ ਜਨਾਨੀ ਦੇ ਹੱਥ 'ਚ ਥੋੜ੍ਹਾ ਬਹੁਤਾ ਪੈਸਾ ਹੁੰਦਾ ਤਾਂ ਉਹ ਜ਼ਰੂਰ ਤੁਹਾਡੀ ਮਦਦ ਕਰਦੀ ਆ। ਵਿਆਹਾਂ ਵੇਲੇ ਮਾਵਾਂ ਨੇ ਜਿਹੜੀਆਂ ਪਤਾ ਨਹੀਂ ਕਿੱਥੋਂ ਪੈਸਾ ਕੱਢ ਲਿਆਉਂਦੀਆਂ ਨੇ, ਅਤੇ ਜਿਹੜੇ ਪਿਓ ਹੁੰਦੇ ਨੇ ਉਹ ਉਹਨਾਂ ਦੀ ਚਿੰਤਾ ਦੂਰ ਕਰ ਦਿੰਦੀਆਂ ਨੇ। ਅਤੇ ਜਿਹੜੀਆਂ ਵੀ ਕੁੜੀਆਂ ਕਮਾਉਂਦੀਆਂ ਨੇ, ਤੁਸੀਂ ਆਪਣੇ ਸ਼ੌਂਕ ਲਈ, ਆਪਣੇ ਘਰ ਪਰਿਵਾਰ ਲਈ, ਆਪਣੇ ਬੱਚਿਆਂ ਲਈ ਜਿੰਨਾ ਕੁਝ ਵੀ ਕਰ ਰਹੇ ਹੋ ਜ਼ਰੂਰ ਕਰੋ। ਆਪਣੀ ਕਮਾਈ ਦਾ ਹਿੱਸਾ ਆਪਣੇ ਪਰਿਵਾਰ ਨੂੰ ਜ਼ਰੂਰ ਦਿਓ, ਆਪਣੇ ਬੱਚਿਆਂ 'ਤੇ ਜ਼ਰੂਰ ਲਾਓ, ਪਰ ਆਪਣੇ ਲਈ ਵੀ ਜ਼ਰੂਰ ਰੱਖੋ, ਕਿਉਂਕਿ ਅੱਜ ਕੱਲ੍ਹ ਸਮਾਂ ਹੀ ਇਹੋ ਜਿਹਾ ਕਿ ਜਿਵੇਂ Dr kapoor ਕਹਿੰਦੇ ਹੁੰਦੇ ਨੇ ਕਿ ਬੁਢਾਪਾ ਸਾਰਿਆਂ ਨੂੰ ਪਤਾ ਮੇਰੇ 'ਤੇ ਆਉਣਾ ਹੈ, ਇੱਕ ਦਿਨ 'ਚ ਬੁਢਾਪਾ ਕਿਸੇ 'ਤੇ ਨਹੀਂ ਆਉਂਦਾ, ਪਰ ਅਸੀਂ ਉਹਦੀ ਤਿਆਰੀ ਨਹੀਂ ਕਰਦੇ। ਅਸੀਂ ਇਸੇ ਤਰ੍ਹਾਂ ਆਪਦੇ ਮਾੜੇ ਵਕਤ ਦੀ ਵੀ ਕਦੀ ਤਿਆਰੀ ਨਹੀਂ ਕਰਦੇ ਅਤੇ ਨਾ ਹੀ ਅਸੀਂ ਆਪਣੇ ਵਾਕਈ ਬੁਢਾਪੇ ਦੀ ਤਿਆਰੀ ਕਰਦੇ ਹਾਂ। ਜਿਵੇਂ ਮੈਂ ਕਿਹਾ ਕਿ ਸਮਾਂ ਹੀ ਇੱਦਾਂ ਦਾ, ਪਤਾ ਨਹੀਂ ਸਾਨੂੰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਜਿਹੜੀਆਂ ਉਹ ਸੰਭਾਲਣਗੀਆਂ ਜਾਂ ਨਹੀਂ ਸੰਭਾਲਣਗੀਆਂ। ਕਈ ਵਾਰੀ ਬੜੀ ਜ਼ਿਆਦਾ ਚੰਗੀ ਪਰਵਰਿਸ਼ ਦੇਣ ਤੋਂ ਬਾਅਦ ਵੀ ਨਿਆਣੇ ਨੇ ਜਿਹੜੇ ਉਹ ਮਾਪਿਆਂ ਨੂੰ ਰੱਖਣਾ ਨਹੀਂ ਪਸੰਦ ਕਰਦੇ, ਮਾਪਿਆਂ ਨਾਲ ਰਹਿਣਾ ਨਹੀਂ ਪਸੰਦ ਕਰਦੇ। ਅਤੇ ਜੇ ਤੁਸੀਂ ਚਾਹੁੰਦੇ ਹੋ ਕਿ ਬਈ ਤੁਹਾਡੀ ਜ਼ਿੰਦਗੀ ਆ ਜਿਹੜੀ ਆਉਣ ਵਾਲੀ ਜ਼ਿੰਦਗੀ ਵੀ ਚੰਗੀ ਗੁਜ਼ਰੇ ਅਤੇ ਤੁਹਾਡਾ ਅੱਜ ਦਾ ਜਿਹੜਾ ਵਕਤ ਆ ਉਹ ਵੀ ਚੰਗਾ ਗੁਜ਼ਰੇ, ਤਾਂ ਆਪਣੇ ਹੱਥ 'ਚ ਚਾਰ ਪੈਸੇ ਨੇ ਜਿਹੜੇ ਉਹ ਜ਼ਰੂਰ ਰੱਖਿਆ ਕਰੋ। ਅਤੇ ਬੰਦਿਆਂ ਕੋਲ ਜਾਇਦਾਦ ਹੁੰਦੀ ਆ, ਉਹਨਾਂ ਨੂੰ ਉਸ ਚੀਜ਼ ਦਾ ਹੁਸਨ ਹੁੰਦਾ, ਉਹਨਾਂ ਕੋਲ ਘਰ ਹੁੰਦਾ, ਅਤੇ ਇਸ ਲਈ ਉਹ ਆਪਣੇ ਜਿਹੜੇ ਫੈਸਲੇ ਨੇ ਸੋਸ਼ਲੀ ਵੀ ਅਤੇ ਫੈਮਿਲੀ ਲਾਈਫ ਦੇ ਵਿੱਚ ਵੀ ਬੜੇ ਸਟਰੋਂਗ ਢੰਗ ਨਾਲ ਲੈਂਦੇ ਨੇ। ਅਤੇ ਅਸੀਂ ਜਿੱਥੇ ਕਮਜ਼ੋਰ ਪੈਂਦੇ ਹਾਂ, ਉਹ ਇਹੀ ਚੀਜ਼ ਹੁੰਦੀ ਹੈ ਕਿ ਸਾਡੇ ਹੱਥ 'ਚ ਕੁਛ ਨਹੀਂ ਹੁੰਦਾ। ਅਤੇ ਇਹ ਵੀ ਨਹੀਂ ਹੈਗਾ ਕਿ ਅਸੀਂ ਜੇ ਚਾਰ ਪੈਸੇ ਸਾਡੇ ਹੱਥ 'ਚ ਨੇ ਤਾਂ ਅਸੀਂ ਘਰ ਛੱਡ ਕੇ ਤੁਰ ਪੈਣਾ, ਪਰ ਇਹ ਰੱਖਣੇ ਬੇਹੱਦ ਜ਼ਿਆਦਾ ਜ਼ਰੂਰੀ ਨੇ। ਅਤੇ ਉਮੀਦ ਹੈ ਕਿ ਇਹ ਛੋਟੀਆਂ ਛੋਟੀਆਂ ਗੱਲਾਂ ਨੇ ਜ਼ਿੰਦਗੀ ਦੀਆਂ, ਪਰ ਬੇਸ਼ੱਕ ਇਹ ਜਿਹੜਾ ਵਿਸ਼ਾ ਇਹ ਬੰਦਿਆਂ ਨੂੰ ਬਹੁਤਾ ਚੰਗਾ ਨਾ ਲੱਗਿਆ ਹੋਵੇ, ਪਰ ਕੁੜੀਆਂ ਨੂੰ ਬਹੁਤ ਚੰਗਾ ਲੱਗੂਗਾ। ਤੁਸੀਂ ਜ਼ਰੂਰ ਆਪਣੇ ਪੈਸੇ ਆਪਣੇ ਕੋਲ ਰੱਖਣੇ ਸਿੱਖੋ, ਤਾਂ ਜੋ ਅੱਜ ਨਾ ਕੱਲ੍ਹ ਤੁਹਾਨੂੰ ਕਿਸੇ ਦੇ ਹੱਥਾਂ ਵੱਲ ਨਾ ਝਾਕਣਾ ਪਵੇ। ਸਗੋਂ ਔਖੇ ਜਾਂ ਕਿਸੇ ਇਹੋ ਜਿਹੇ ਵੇਲੇ ਜਿੱਥੇ ਤੁਹਾਡੇ ਪਰਿਵਾਰ ਨੂੰ ਪੈਸੇ ਦੀ ਲੋੜ ਆ, ਜਦੋਂ ਤੁਸੀਂ ਪੈਸਾ ਕੱਢ ਕੇ ਫੜਾਓਗੇ ਨਾ, ਤੁਹਾਡੇ ਚਿਹਰੇ ਦਾ ਨੂਰ ਵੀ ਵੱਖਰਾ ਹੀ ਹੋਏਗਾ ਅਤੇ ਅਗਲੇ ਦਾ ਧੰਨਵਾਦ ਵੀ ਹੈ ਜਿਹੜਾ ਉਹ ਵੱਖਰੇ ਢੰਗ ਦਾ ਹੋਊਗਾ। ਅਗਲੀ ਵਾਰ ਆਪਾਂ ਫਿਰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।